ਕੀ ਕਹਿਣਾ?
ਊਂ ਤਾਂ ਤੂੰ ਮੇਰੀ ਮੰਨਣੀ ਨਹੀਂ ਹੈ, ਮੰਨਦਾ ਨਹੀਂ ਤੂੰ ਮੇਰੀ।
ਹੂੰ ਦੱਸ ਅੱਗੇ ਕਿ ਤੇਰੀ ਗੱਲ ਕੀ ਦੀ ਮੰਨੀ?
ਉਹ ਮੈਂ ਤਾਂ ਨਾ ਐਂ ਕਹਿੰਦਾ ਸੀ ਯਾਰ, ਵੀਹ ਟਰੈਕਟਰ ਆ ਗਏ ਆਪਣੇ ਪਿੰਡ ਦੇ ਵਿੱਚ ਨਵੇਂ।
ਅੱਛਾ,
ਹਾਂ, ਸਮਝ ਗਿਆ ਤੂੰ
ਸਮਝ ਗਿਆ।
ਕਿਵੇਂ?
ਉਹ ਤੂੰ ਆਪ ਤੋਂ ਵੱਡੇ ਚ ਪੜਦਾ।
ਅੱਛਾ, ਮੈਂ ਪੰਗਾ ਜਿਹਾ ਲੈਂਦਾ ਸੀ, ਆਧਾਰ ਕਾਰਡ ਤੇ ਹੀ ਮਿਲ ਜਾਂਦਾ।
ਉਹ ਭੈਣ ਦਾ ਨੇ ਆਧਾਰ ਕਾਰਡ ਤੇ ਬਾਹਲਾ ਕੁਛ ਮਿਲਦਾ ਅੱਜ ਕੱਲ੍ਹ। ਆਧਾਰ ਕਾਰਡ ਤੇ ਤਾਂ ਬਹੂਆਂ ਮਿਲੀ ਜਾਂਦੀਆਂ ਨੇ।
ਅੱਛਾ ਯਾਰ,
ਕੀ ਕਰਾਉਣਾ ਤੂੰ ਲੋਕਾਂ ਮਗਰ ਨਾ ਲੱਗ, ਜਿਹੜੇ ਦੋ ਔਰੇ ਹੈਗੇ ਨੇ।
ਮੈਂ ਉਹ ਨਹੀਂ, ਤੂੰ ਐਂ ਕਰ, ਆਪਾਂ ਸਾਂਝਾ ਨਾ ਲਿਆਈਏ।
ਹੂੰ। ਉਹ ਮੈਂ ਨਹੀਂ ਪੰਗਾ ਲੈਂਦਾ, ਅਸੀਂ ਤਾਂ ਉਸੇ ਨਾਲ ਹੀ ਡੰਗ ਲਾ ਲਾਂਗੇ। ਮੈਂ ਕਿਹਾ
ਫਿਰ ਮੈਂ ਤਾਂ ਲਿਆਉਂਗਾ ਯਾਰ, ਨਾਲ ਵਕਤ ਚੱਲੇਗਾ।
ਉਹ ਤੇਰੇ ਨਾਲ ਯਾਰ ਭੈਣ ਦਾ ਨਾ ਹੁਣ ਕੀ ਦੱਸਾਂ ਤੈਨੂੰ, ਕੀ ਕਰਾਂਗੇ ਨਾਲ ਤੇਰੇ। ਮੈਂ ਤਾਂ ਤੈਨੂੰ ਕਹਿਣਾ ਕਿਉਂ ਪੰਗਾ ਲੈਣਾ, ਉਸੇ ਨਾਲ ਹੀ ਡੰਗ ਲਾ ਲਾ ਤੂੰ।
ਦੇਖ ਲਾ ਭਰਾਵਾ, ਉਹ ਪੰਗ- ਉਹ ਜਵਾਕ ਨੂੰ ਸਾਕ ਹੋ ਜੂ,
ਉਹ ਜਵਾਕ
ਲੈ ਲਾਂਗੇ ਅਗਲੇ ਤੋਂ ਦਸ ਲੱਖ ਜਰਾ।
ਉਹ ਅੱਜ ਕੱਲ ਭੈਣ ਨਾ ਉਹ ਤੇ ਕੱਢ ਲੈਂਦੇ ਨੇ ਮੋਬਾਈਲਾਂ ਤੇ ਸਾਰਾ ਕੁਝ ਕੱਢ ਲੈਂਦੇ ਨੇ, ਉੱਥੇ ਲਾਲ ਅੱਖਰਾਂ 'ਚ ਲਿਖ ਦਿੰਦੇ ਨੇ ਉਹ।
ਉਹ ਉਹ ਕਿਹੜਾ ਆਪਾਂ ਬਾਣ ਤੇ ਲੈਣਾ ਹੈ, ਕਿ ਲੈਣਗੇ ਨੰਬਰ ਜੇ?
ਹੂੰ ਸਾਰਾ ਕੁਝ ਲੈਂਦੇ ਨੇ ਉਹ।
ਅੱਛਾ,
ਹੂੰ
ਫਿਰ ਚੱਲ ਭਰਾਵਾ, ਮੈਂ ਤਾਂ ਦੇਖੂੰਗਾ ਹੱਥ। ਤੂੰ ਜਾਣਾ ਹੈ ਬਾਗ ਚੱਲੀ, ਨਹੀਂ ਮੈਂ ਤਾਂ ਫਿਰ ਹੋਰ ਬੰਦੇ ਨੂੰ ਲੈ ਜੂ ਨਾਲ।
ਮਰਜ਼ੀ ਹੈ ਤੇਰੀ। ਦ-
ਤੂੰ ਤਾਂ ਯਾਰੀ ਤੋੜੇਗਾ ਲੱਗਦਾ।
ਉਹ ਦੇਖਾਂਗੇ, ਜਾਰੀ ਵਾਲੀ ਗੱਲ ਨਹੀਂ, ਮੈਂ ਤੈਨੂੰ ਸਮਝਾਉਣਾ ਇਹ ਕੀ ਲੈਣਾ, ਉਹਦੇ ਨਾਲ ਡੰਗ ਲਾ ਲੈ। ਚਾਰ ਸਾਲਾਂ ਨੂੰ ਚਾਰ ਆਨੇ ਜੁੜ ਗਏ, ਉਦੋਂ ਲੈ ਲਈ,
ਨਾ ਮੈਂ ਨਹੀਂ ਯਾਰ, ਉਹ ਪਿੰਡ 'ਚ ਹਵਾ ਬਣ ਜੂ।
ਉਦੋਂ ਸਾਂਝਾ ਲੈ ਆਵਾਂਗੇ। ਉਹ ਕੱਲੀ ਹਵਾ ਹੀ ਪੱਲੇ ਰਹਿ ਜੂ।
ਮੈਂ ਫਰਾਟਾ ਵੱਜਦਾ ਨਾ ਜਦੋਂ ਰਤੀਏ ਤੋਂ ਡੈਕ ਲਵਾ ਲਾਂਗੇ ਗਿਆਨੀ ਤੋਂ।
ਹੂੰ
ਚੰਗਾ ਫਿਰ ਦੇਖਦੇ ਆਂ, ਵਿਉਂਤ ਬਣਾਉਣੇ ਆ, ਪੁੱਛਦੇ ਆ ਉਹਨੂੰ ਮੈਡਮ ਨੂੰ,
ਕੋਈ ਨਾ ਕੋਈ ਨਾ ਦੇਖ ਲਈ। ਕਰੋ ਕਰੋ ਰਹਿਮ, ਬੜੋ ਤੁਸੀਂ ਆਪ ਤੋਂ ਵੱਡੇ ਚ।
ਹੂੰ ਸਿੰਘਣੀ ਨੂੰ ਪੁੱਛਦੇ ਆ ਭਾਈ ਕੀ ਗੱਲਬਾਤ ਹੈ।
ਉਹ ਕੀ ਲੈਣਾ, ਬਾਹਲਾ ਕੁਛ ਮਿਲਦਾ ਆਧਾਰ ਕਾਰਡ ਤੇ, ਮੈਂ ਤੈਨੂੰ ਵਾਰੀ ਵਾਰੀ ਕਹਿਣਾ।
ਉਹ ਚੰਗਾ ਫਿਰ,
ਚੱਲ ਮੈਂ ਤਾਂ ਆਪ ਅੱਜ ਟਾਈਮ ਨਾਲ ਜਾਣਾ, ਭੈਣ ਦਾ ਨਾ ਗੋਡੇ ਗੂਡੇ ਦੁਖਦੇ ਨੇ ਯਾਰ।
ਬੁੜੇ ਹੋ ਗਏ ਆ, ਦੁਖੀ ਜਾਂਦੇ ਨੇ ਪੱਟ ਜੇ। ਇੱਕ ਮੁੰਡਾ ਕਹਿੰਦਾ ਗੱਡੀ ਲੈਣੀ ਆ ਸਵਿਫਟ।
ਅੱਛਾ,
ਹਾਂ,
ਫਿਰ ਤਾਂ ਟਾਈਮ ਨੇੜੇ ਲੱਗ ਗਿਆ ਤੁਹਾਡਾ।
ਅੱਛਾ
ਹੂੰ
ਚੱਲ ਭਾਈ ਦੇਖਾਂਗੇ।
ਮੈਂ ਤਾਂ ਦਿੰਨਾ ਗੇੜਾ ਗੂੜਾ, ਭੈਣ ਦੇ ਨੇ ਕੁਛ ਕਰਿਆ ਕਿ ਨਾ।
ਓਏ ਆਹ ਮੱਕ ਤਾਂ ਵਧੀਆ ਫਿਰ ਕਰਨੈਲ ਆਪਣਾ।
ਉਹ ਮੱਕ ਦਾ ਤਾਂ ਪੰਗਾ ਲੈ ਲਿਆ ਯਾਰ ਐਤਕੀ।
ਕਿਉਂ ਓਏ?
ਆ ਭੈਣ ਦਾ ਨਾ ਪਾਣੀ ਛੱਡੀ ਰੱਖੋ, ਪਾਣੀ ਛੱਡੀ ਰੱਖੋ। ਇੱਕ ਸਾਡੇ ਵਾਲੇ ਨੇ ਨਵਾਂ ਚਲਾ ਲਿਆ ਢੰਗ ਜਾ, ਭੈਣ ਨੇ ਡੱਗੀ 'ਚ ਹੀ ਸੁੱਟ ਦਿੰਦੇ ਨੇ ਬੋਰੀ ਰੇਹ ਦੀ ਖੜਿਆਉਣ ਦੇ ਮਾਰੇ।
ਹੈਂ। ਉਹ ਮੈਂ ਤਾਂ ਆਪ ਪਾਲੀ ਨੂੰ ਕਹਿਤਾ ਸੀ, ਉੱਤੇ ਸਾਈਕਲ ਤੇ ਧਰ ਲਿਆ, ਦਮ ਦੇਣੇ ਮਾਰੀ ਡੱਗੀ ਚ।
ਹੂੰ। ਓਏ ਉਹ ਭੈਣ ਦਾ ਫੁੱਦੂ ਕੰਮ ਆ ਹੋ।
ਆਪਾਂ ਨੀ ਭਰਾਵਾ ਚੜੂੰਗਾ ਚੱਕਦੇ,
ਚੜੂੰਗਾ ਤਾਂ ਫਿਰ ਤਾਈਓ ਦਾ
ਮੈਂ ਤਾਂ ਝੋਨੇ 'ਚ ਵੀ ਐਂ ਪਾਉ।
ਤਾਈਓ ਮਰਵਾ ਲਈ ਫਕਾਰਾ ਫਿਰ।
ਮੈਂ ਤਾਂ ਨਾ ਬੋਤਲਾਂ 'ਚ ਪਾ ਕੇ ਘੋਲ ਕੇ ਥੋੜੀ ਥੋੜੀ ਚਾਰ ਸਪੇਰੇ ਧਰ ਦੂੰ।
ਹਾਂ। ਅੱਛਾ, ਐਂ ਕਰ ਜਾਂਦੀ ਆ ਕੰਮ।
ਹੋਰ ਆ ਗਲੂਕੋਸ ਦੀਆਂ ਬੋਤਲਾਂ 'ਚ ਬੰਦੇ ਤੇਰੀ ਕੰਮ ਕਰਦੀ ਬੋਤਲ, ਉਵੇਂ ਹੀ ਕਰ ਜਾਂਦੀ ਐ।
ਅੱਛਾ ਜੀ। ਹਾਂ, ਚੱਲ ਦੇਖ ਲਾਂ ਕੋਈ ਨਾ ਕਰ।
ਤੂੰ ਨਾ ਮੇਰੀ ਰਾਏ ਮੰਨਿਆ ਕਰ, ਫੇਰ ਫਸਲ ਵਧੀਆ ਹੋਊ।
ਅੱਛਾ, ਐਵੇਂ ਭੈਣ ਨਾ ਪਾਡਾ ਭੌਂਕੀ ਜਾਂਦਾ।
ਹਾਂ, ਕੀ ਕਹਿਣਾ ਹੈ?
ਉਹ ਨਹੀਂ ਨਹੀਂ, ਦੇਖਾਂਗੇ, ਰਾਇ ਕਰਾਂਗੇ ਘਰੇ।
ਉਹ ਭੈਣ।
ਕਿਹਦਾ ਆ ਗਿਆ?
ਘਰੋਂ ਆ ਗਿਆ ਹੂ, ਜਵਾਕਾਂ ਦਾ ਫੋਨ ਆ ਗਿਆ ਘਰੋਂ, ਕਹਿੰਦੇ ਹੋਣਗੇ ਕਿੱਧਰ ਵਗ ਗਿਆ।
ਅੱਛਾ,
ਉਹ ਆਉਣਾ ਸੇਰਾ, ਆਉਣਾ ਘਰੇ ਕੋਈ ਨਾ ਪੰਜ ਸੱਤ ਮਿੰਟਾਂ ਤੱਕ। ਹਾਂ ਆਉਣਾ
ਚੱਲ ਕਹਦੇ ਫੇਰ ਕਰਦਾ ਗੱਲ।
ਆਉਣਾ ਆਉਣਾ ਅਸੀਂ ਕਰਦਾ ਗੱਲ ਮੈਂ ਤੈਨੂੰ।
ਨਾ ਫੇਰ ਕੀ ਕਹਿੰਦਾ ਤੈਨੂੰ? ਕਹਿੰਦਾ ਮੈਂ ਤਾਂ ਵੱਡਾ ਲਿਆਉਂ ਟਰੈਟ ਹੈ।
ਹੋਰ ਭੈਣ ਦਾ ਕਹਿੰਦਾ ਮੈਂ ਉਹ ਲਿਆਉਂ ਵੱਡਾ, ਕਹਿੰਦਾ ਪਿੰਡ 'ਚ ਵੀਹ ਆ ਗਏ।
ਅੱਛਾ।
ਉਹ ਮੈਂ ਕਿਹਾ ਭੈਣ ਦਾ ਨੇ ਆਪ ਤੋਂ ਵੱਡੇ ਦੇ ਚ ਨਹੀਂ ਉਹ ਕਰੀਦਾ ਹੁੰਦਾ।
ਹਾਂ ਹਾਂ, ਆਪ ਤੋਂ ਵੱਡੇ ਦੀ ਚ ਨਹੀਂ ਬੜੀ ਦਾ ਹੁੰਦਾ।
ਹਾਂ, ਮੈਂ ਤੇ ਜਾਂਦਾ ਕੰਮ ਮੁੜ ਕੇ ਔਖਾ ਤੰਗ ਹੋਏਗਾ।
ਹੋਰ।
ਕਹਿੰਦਾ ਆਈਂ ਦੇ ਦਿੰਦੇ ਨੇ ਆਧਾਰ ਕਾਰਡ ਤੇ। ਮੈਂ ਆਧਾਰ ਕਾਰਡ ਤੇ ਤਾਂ ਬੂਹਾਂ ਮਿਲੀ ਜਾਂਦੀਆਂ ਨੇ।
ਹਾਂ,
ਐਵੇਂ ਭੈਣ ਦਾ ਨਾਲ ਰੀਸ ਕਰਦਾ ਹੈ।
ਇਹ ਤਾਂ ਹੈ।
ਹੈਂ, ਉਹਨਾਂ ਦੀ ਰੀਸ ਕਰਦਾ, ਉਹਨਾਂ ਕੋਲੇ ਤਾਂ ਭੈਣ ਨਹਿਰ ਵਾਲੇ ਖੇਤ ਇੱਕ ਟੱਕ ਹੈ ਨੌ ਦਾ, ਨੌ ਕਿੱਲਿਆਂ ਦਾ ਇੱਕ ਹੈ, ਛੇ ਦਾ ਇੱਕ, ਉਹਨਾਂ ਦੀ ਕੀ ਰੀਸ ਹੈ।
ਹੂੰ। ਹਾਂ। ਹੂੰ। ਉਹਨਾਂ ਦੀ ਹੁਣ ਬਾਪ ਤੋਂ ਵੱਡੇ ਦੀ ਕੀ ਰੀਸ ਹੁੰਦੀ ਹੈ।
ਐਵੇਂ ਭੈਣ ਦਾ ਉਹਨੂੰ ਸਮਝਾ ਕਹੇ ਦੇ ਕੰਜਰ ਦੇ ਨਾਲ ਲੱਗਦੇ ਨੇ, ਲੈ ਲੈਣਗੇ।
ਚੱਲ ਦੇਖ ਲਾਂਗੇ ਸਮਝਾ ਕੇ, ਊਂ ਮੰਨਦਾ ਤਾਂ ਹੈ ਨਹੀਂ ਉਹ ਜਿਹੜੀ ਹਿੰਡ ਕਰ ਲੇ।
ਮੈਂ ਕਿਹਾ ਮੁੰਡੇ ਨੂੰ ਰਿਸ਼ਤਾ ਹੋ ਜੂ, ਮੈਂ ਮੁੰਡੇ ਨੂੰ ਮੇਰੇ ਮੂੰਹ ਚੋਂ ਹੁਣ ਗਾਲ ਨਿਕਲੀ ਸੀ, ਮੁੰਡੇ ਨੂੰ ਕੀ ਹੋ ਜੂ ਜਦੋਂ ਉੱਥੇ ਅਗਲਾ ਅੱਜ ਕੱਲ ਕੱਢ ਲੈਂਦੇ ਨੇ ਉਹ ਮੋਬਾਇਲ ਤੇ ਉਹਦੀ ਕੱਢ ਲੈਣਗੇ ਵੱਧ।
ਹਾਂ ਹਾਂ, ਮੋਬਾਈਲਾਂ ਜਿਹੀਆਂ ਤੇ ਕੱਢੀ ਜਾਂਦੇ ਆ ਉਹ, ਪਹਿਲਾਂ ਹੀ ਆ ਜਾਂਦਾ ਮੂਹਰੇ।
ਉਹ ਅੱਜ ਕੱਲ ਦੀਆਂ ਬਾਲੀਆਂ ਚੱਕਵੀਆਂ ਨੇ, ਕਾਹਨੂੰ ਰਹਿੰਦੀਆਂ ਰੂੰਦੀਆਂ ਨੇ।
ਹਾਂ,
ਬਾਕੀ ਭਾਈ ਕਿਸਮਤ ਅਗਲੇ ਦੀ, ਕੀ ਪਤਾ। ਉਹ ਤਾਂ ਪਹਿਲੇ ਦਿਨੋਂ ਕੰਜਰ ਦੇ ਨੇ ਕੋਈ ਸਿੱਧਾ ਕੰਮ ਨਹੀਂ ਕਰਿਆ।
ਪੁੱਠੇ ਹੀ ਕਰੇ ਆ ਸਾਰੇ ਜਿੰਨੇ ਕਰੇ ਆ।
ਹੂੰ। ਹੋਰ ਫਿਰ ਕਿਹੜੀ ਲਾਤੀ ਪਨੀਰੀ ਪਨੂਰੀ?
ਵਧੀਆ। ਪਨੀਰੀ ਤਾਂ ਹਾਂ ਲਾਤੀ ਇੱਧਰ।
ਅੱਛਾ,
ਹੁਣ ਤੂੰ ਬਹਿ ਜਾ।
ਮੈਂ ਤਾਂ ਬਸ ਦੇਖਦਾ ਸੀਗਾ ਕੱਲ ਨੂੰ ਕੁੜੀ ਕੋਲੇ ਜਾ ਕੇ ਆਉਣਾ, ਮਿਲ ਕੇ ਆਉਣਾ ਯਾਰ ਕੁੜੀ ਨੂੰ।
ਹੂੰ। ਚੱਲ ਜਾ ਆਈ, ਗਰਮੀ ਵਾਲੀ ਆਉਂ ਤਾਂ।
ਉਹ ਮੇਰੇ ਵਾਲਾ ਪੋਤਾ ਕਹਿੰਦਾ ਤੈਨੂੰ ਉਹ ਤੇ ਲੈ ਕੇ ਜਾਊਂ ਗੱਡੀ ਤੇ।
ਅੱਛਾ।
ਉਹ ਸਾਡੀ ਰੀਸ ਕਰਦਾ ਕੰਜਰ ਦਾ। ਮੈਂ ਹੁਣ ਸਾਰੀ ਉਮਰ ਕਰਿਆ ਕੰਮ ਭੈਣ ਦਾ ਪਹਿਲਾਂ ਸਾਡੇ ਕੋਲ ਹੈ, ਐਵੇਂ ਭੈਣ ਦਾ ਭੌਂਕੀ ਜਾਂਦਾ।
ਹੂੰ। ਹੂੰ। ਹੋਰ।
ਹੂੰ, ਚੱਲ ਮੈਂ ਜਾਨਾ।
ਚੰਗਾ ਫਿਰ।
ਨੈਲ ਨੂੰ ਕਿਹਾ ਸੀ ਯਾਰ, ਪੁਰਾਣੇ ਯਾਰ ਸੀ ਫਿਰ ਵੀ ਅਸੀਂ ਉਮਰ ਹੀ ਲੰਘਾਤੀ ਇਕੱਠਿਆਂ ਨੇ।
ਹਾਂ, ਉਹਦਾ ਗੱਲ ਠੀਕ ਆ। ਹਾਂ ਹਾਂ, ਮੈਨੂੰ ਪਤੀ ਆ।
ਬੰਤ ਨੂੰ ਤਾਂ ਕਿਹਾ ਨਹੀਂ, ਬੰਤ ਦਾ ਵਗ ਜਾਂਦਾ।
ਅੱਛਾ, ਠੀਕ ਆ।
ਹਾਂ, ਤੇ ਭਰਾਵਾ ਘਰਾਟਾ ਤੂੰ ਚੱਲ ਮੇਰੇ ਨਾਲ।
ਮੈਂ ਤਾਂ ਵਗ ਜੂ। ਇੱਕ ਗੱਲ ਤੈਨੂੰ ਮੈਂ ਹੋਰ ਕਹਿਣਾ, ਮੇਰਾ ਲਿਆਜੀ ਆ, ਉਹ ਦਲਾਲ ਜਿਹਾ ਖਾਸੇ ਟਰੈਕਟਰ ਲਿਆਉਂਦਾ, ਤਾਕੜਾ ਘਰੋਂ ਮੁੰਡਾ, ਥੋੜੇ ਥੋੜੇ ਚੱਲੇ ਹੁੰਦੇ ਆ, ਉਹ ਲੋਨ ਲੂਨ ਵੀ ਕਰ ਦਿੰਦਾ ਥੋੜੀ, ਬਸ ਆਪਾਂ ਨੂੰ ਦਸ ਵੀਹ ਹਜ਼ਾਰ ਭਰ ਕੇ ਦੇ ਦਿੰਦਾ ਵੀ ਆਧਾਰ ਕਾਰਡ ਜਾ ਲੈ ਲੈਂਦਾ ਉਹ, ਹਾਂ ਆਪ ਹੀ ਕਰ ਲੈਂਦਾ ਕੰਮ।
ਹਾਂ ਹਾਂ, ਅੱਛਾ ਅੱਛਾ, ਆਧਾਰ ਕਾਰਡ ਤੇ ਹੀ ਲਿਆਉਣਾ ਆਪਾਂ ਯਾਰ।
ਹਾਂ ਹਾਂ ਹਾਂ, ਦੇ ਦਿੰਦਾ ਕੋਈ ਨਾ। ਮੈਂ ਤਾਂ
ਤੇ ਨਗਦ ਕਿੰਨੇ ਕੁ ਭਰਾਊ?
ਨਗਦ ਤਾਂ ਥੋੜੀ ਲੈ ਲੈਂਦਾ ਉਹ ਤਾਂ, ਆਪਣਾ ਲਿਆਜੀ ਆ, ਦੇ ਦਾਂਗੇ ਦਸ ਵੀਹ ਹਜ਼ਾਰ ਰੁਪਇਆ, ਕੋਈ ਨਾ।
ਉਹ ਮੈਂ ਤਾਂ ਉਹ ਲਿਆਉਣਾ ਜਿਹੜਾ ਲੱਖ ਨਾਲ ਦੇਵੇ।
ਉਹ ਤਾਂ ਯਾਰ ਚਲਾ ਪੁੱਛ ਲਾਂਗੇ, ਪਤਾ ਕਰ ਲਾਂਗੇ।
ਠੀਕ ਆ, ਚੱਲ ਗਏ ਫਿਰ।
ਬਾਅਦ ਚੱਲਦੇ ਆਪਾਂ ਫਿਰ।
ਚੱਲ ਫਿਰ ਤੜਕੇ ਚੱਲਦੇ ਆ ਨਾ।
ਹਾਂ, ਤੜਕੇ ਬਚਣਾ ਯਾਰ। ਬਾਗ ਜੋ ਮੈਂ ਕੋਈ ਆਧਾਰ ਕਾਰਡ ਜਮਾ ਤਿਆਰ ਆ, ਆਧਾਰ ਕਾਰਡ ਚੱਕ ਲਈ ਗੱਲਾਂ।
ਠੀਕ ਆ, ਤਿਆਰ ਰਹੀਂ, ਤਿਆਰ ਰਹੀਂ, ਨੌ ਵਜੇ ਤੇਰੇ ਕੋਲੇ ਆ ਜਾਊਂਗਾ, ਫੋਨ ਕਰੂੰ ਤੈਨੂੰ ਮੈਂ।
ਬਸ ਠੀਕ ਆ, ਠੀਕ ਆ, ਠੀਕ ਆ, ਚੰਗਾ, ਚੱਲ ਠੀਕ ਆ ਫਿਰ।
ਚੰਗਾ ਭਾਈ, ਚੰਗਾ। ਹੋਰ ਵੀ ਵਧੀਆ
ਹੋਰ ਠੀਕ ਹੋ?
ਟਰੈਕਟਰ ਤਾਂ ਬੜਾ ਫੁੰਜੀ ਫੁੰਜੀ ਇੰਨਾ ਕਿਵੇਂ ਪੈਂਦੇ ਆਹ
ਵਧੀਆ।
ਟਰੈਕਟਰ ਤੁਹਾਡੇ ਸਾਹਮਣੇ ਆ ਬਾਈ, ਨਵਾਂ ਟਰੈਕਟਰ ਜਮਾ, ਥ੍ਰੀ ਸਪੀਡ ਆ
ਆਹ ਲੱਗਦਾ ਕੰਜਰ ਥੋੜੀ ਚੱਲਿਆ ਹੁੰਦਾ ਯਾਰ ਹਨਾ। ਉਹ
ਅੱਛਾ,
ਜਮਾ ਨਵਾਂ ਟਰੈਕਟਰ।
ਜਿਹੜਾ ਮੈਂ ਫੋਨ ਤੇ ਪੁੱਛਿਆ ਆਹੀ ਦੱਸਿਆ ਤੂੰ ਮੈਨੂੰ?
ਇਹੀ ਆ, ਇਹੀ ਟਰੈਕਟਰ
ਅੱਛਾ
ਥੋੜੀ ਚੱਲੇ।
ਜਮਾ, ਬਸ ਦੋ ਕੁ ਮਹੀਨੇ ਚੱਲੇ।
ਠੀਕ ਆ,
ਤੁਸੀਂ ਕਿਵੇਂ ਲੈਣਾ, ਕਿਸ਼ਤਾਂ ਤੇ ਲੈਣਾ ਕਿ ਨਗਦ ਪੇਮੈਂਟ ਕਰੋਗੇ?
ਦੇ
ਓਏ
ਕਿਸ਼ਤਾਂ ਤੇ ਲਵਾਂਗੇ ਭਰਾਵਾ, ਨਗਦ ਵਾਲੇ ਤਾਂ ਕਿਹੜੇ ਆ। ਮੈਂ ਤਾਂ ਏਜੰਸੀ ਚ ਜਾਂਦਾ ਸੀ, ਇਹ ਕਹਿੰਦਾ ਆਪਣਾ ਬੰਦਾ ਹੈਗਾ।
ਠੀਕ ਆ ਬਾਈ। ਆਹ ਟਰੈਕਟਰ ਜਮਾ ਨਵਾਂ ਹੀ ਆ ਯਾਰ, ਐਂ ਪੰਪ ਸਾਰੇ ਲੱਗੇ ਆ ਵਿੱਚ।
ਅੱਛਾ
ਠੀਕ ਆ, ਠੀਕ ਆ।
ਅੱਛਾ,
ਆਹ ਤਾਂ ਮੈਂ ਕਹਤਾ, ਮੈਂ ਚੱਲ ਆਪਣੇ ਲਿਆਜੀ ਕੋਲੇ ਯਾਰ ਉੱਥੇ,
ਠੀਕ ਹੈ,
ਟਰੈਕਟਰ ਤਾਂ ਵਧੀਆ ਲੱਗਦਾ ਜੇ ਦੇ ਦੂ।
ਹਾਂ ਚੱਲ ਕਹਿੰਦਾ ਉਹ ਦੇਖ ਲੈਂਦੇ ਆਪਾਂ। ਟਰੈਕਟਰ ਤਾਂ ਟੋਪਨ ਦੇਖੀ ਆ, ਉਹ ਆਹ ਕੀ ਲਿਖਿਆ ਹੋਇਆ ਐਸ ਬਾਈ ਜੀ ਯਾਰ।
ਇਹ ਤਾਂ ਦੇਖ ਲਓ ਯਾਰ।
ਸਿਆਲ ਲਿਖਿਆ ਯਾਰ।
ਹਾਂ ਠੀਕ ਆ,
ਆ ਦੇਖ,
ਪੂਰਾ ਵਾਇਆ ਲੱਗਿਆ ਪਿਆ ਮੈਂ ਫਿਰ ਮੈਂ।
ਆ ਤਾਂ ਐਂ ਲੱਗਦਾ ਕਾਸੇ ਚ ਮਾਰਿਆ ਹੁੰਦਾ, ਕੋਈ ਨਹੀਂ ਲੱਗਦਾ।
ਐਂ ਪੰਪ ਲੱਗਿਆ ਨਾਲ, ਫ੍ਰੀ ਹੈ ਸਾਰਾ ਕੁਛ ਨਹੀਂ ਦੇ
ਅੱਛਾ ਠੀਕ ਆ।
ਛੇੜ ਫਿਰ ਸੌਦਾ ਕਿਵੇਂ ਬਣੂ?
ਕਿੰਨੇ ਕਾ ਦੇਣਾ ਪੈਂਦਾ ਫਿਰ ਆਹ?
ਬਾਈ। ਸੱਤ ਦਾ
ਸੱਤ ਤਾਂ ਯਾਰ ਨੱਬੇ ਬਾਹਲਾ ਨਹੀਂ ਲੱਗਦਾ ਨਾ।
ਫਿਰ ਤਾਂ ਨਵੀਂ ਲੈ ਆਵਾਂਗੇ ਯਾਰ, ਨਾਲ ਉਹ ਲੱਖ ਰੁਪਈਆ ਦਿੰਦੇ ਨੇ ਨਾਲੇ।
ਹਾਂ ਸੱਤ ਗੱਲ ਪੱਕੀ ਯਾਰ, ਦੇਖ ਲੈ ਪੈਂਦਿਆ ਐ ਨਾ ਕਰ ਲਿਆ ਇਹਦੀ ਗੱਲ, ਆਪਣੀ ਬੰਦਾ ਘਰ ਦਾ ਦੇਖ ਕੇ ਲਾ ਤੂੰ ਰੇਟ।
ਯਾਰ, ਸੱਤ ਦਾ ਆਉਂਦਾ ਕੁਛ ਨਹੀਂ ਯਾਰ।
ਨਾ ਨਾ ਯਾਰ, ਚੱਲ ਨੱਬੇ ਤੂੰ ਦੱਸ, ਕਰ ਲਾਂਗੇ ਆਪਾਂ।
ਤੁਸੀਂ ਦੇਖੋ ਫਿਰ ਤੁਸੀਂ ਕੀ ਕੀ ਕਹਿੰਦੇ ਹੋ।
ਤੂੰ ਦੱਸ ਕਿੰਨੇ ਕੁ ਲਾਉਣਾ ਕਰਾ?
ਦੇ ਦਿਆਂਗੇ ਥਮਸ ਅਪ।
ਅੱਛਾ ਹਾਂ ਹਾਂ ਠੀਕ ਆ। ਪੰਜ ਕਹਿੰਦਾ ਤਾਂ ਪੈਂਦਿਆ, ਦੇਖ ਲੈ ਯਾਰ। ਹਾਂ
ਨਾ ਯਾਰ, ਪੰਜ ਤਾਂ ਬੜਾ ਘੱਟ ਆ,
ਫਿਰ ਤੂੰ ਦੱਸ ਦੇ ਮੈਨੂੰ, ਮੈਂ ਉਹਨੂੰ ਪੁੱਛ ਲੂੰ ਆ।
ਰਾਏ ਕਰ ਲੋ।
ਹਾਂ ਇੱਧਰ ਆ ਜਾ, ਦੱਸ ਦੇ ਕੋਈ ਨਾ, ਗੱਲ ਹੁੰਦੀ ਆ। ਬੋਲ ਕਿੰਨੇ ਦੇਣਾ, ਸਹੀ ਸਹੀ ਦੱਸ ਲਾ।
ਸਾਢੇ ਛੇ ਕਹਿੰਦੇ।
ਪੱਕਾ ਐਦੋਂ ਘੱਟ ਜਾਵਾਂ ਨਹੀਂ ਪੰਜ?
ਹਾਂ, ਨਾ ਨਗਦ ਪੇਮੈਂਟ ਜਾਂ ਲੋਨ ਤੇ ਜਾਣਾ, ਉਹ ਉਹਨੂੰ ਪੁੱਛ ਲੈ।
ਠੀਕ। ਉਹ ਲਾਉਣ ਤਾਂ ਮੈਂ ਤੈਨੂੰ ਆਪੇ, ਮੇਰੀ ਜ਼ਿੰਮੇਵਾਰੀ ਹੈ, ਤੂੰ ਡਰਨਾ ਸਾਰਾ ਕੁਛ ਯਾਰ ਆਪੇ ਹੀ ਕਰਦਾ।
ਅੱਧਾ ਤਾਂ ਸਾਢੇ ਛੇ ਤੋਂ ਘੱਟ ਨਹੀਂ ਆਂਦਾ ਯਾਰ। ਹੁਣ ਤੂੰ ਦੇਖ ਲੈ।
ਹਰ ਚੀਜ਼ ਦਾ ਕਰਦੇ।
ਨਾ ਯਾਰ।
ਛੇ ਦਾ ਮੰਨਣਾ ਹੀ ਨਹੀਂ ਯਾਰ, ਹਾਂ ਵੇਖ ਲੈ ਪੈਂਦੇ ਆ।
ਫਿਰ ਵਿੱਚ ਹੀ ਹਲ ਦੇ ਦੂ।
ਨਾ ਬਈ,
ਹੋਰ
ਹੋਰ ਫਿਰ ਚੱਲ ਯਾਰ ਸਵਾ ਛੇ ਦਾ ਠੀਕ ਆ, ਸਵਾ ਛੇ ਦਾ ਕਰ ਦਾਂਗੇ।
ਛੇ ਦਾ ਨਹੀਂ ਹੁਣ। ਚਲੋ ਯਾਰ, ਠੀਕ ਹੈ, ਠੀਕ ਹੈ ਯਾਰ। ਹੁਣ ਤੁਸੀਂ
ਫਿਰ ਫੜਾਵਾਂ ਸਾਈ?
ਹਾਂ
ਰੁਪਈਏ ਰੁਪਏ ਕਿੰਨੇ ਲੈ, ਕਿੰਨੇ ਜਮ੍ਹਾਂ ਕਰਾ ਕੇ ਜਾਓਗੇ?
ਉਹ ਤੇ ਸਾਈ ਆ ਸਾਡੇ ਕੋਲ ਕਿਰਾਇਆ
ਅਸੀਂ ਤਾਂ ਬਸ ਸਾਈ ਆ ਸਾਡੇ ਕੋਲ।
ਇਹ ਤਾਂ ਯਾਰ ਗਲਤ ਗੱਲ ਹੈ ਤੁਹਾਡੀ ਯਾਰ।
ਨੂੰ ਆਪੇ। ਉਹ ਕੋਈ ਨਾ ਤੜਕੇ ਆਵਾਂਗੇ ਦੇ ਦਾਂਗੇ, ਮੇਰੇ ਤੇ ਭਰੋਸਾ ਨਹੀਂ ਤੈਨੂੰ ਯਾਰ?
ਕੋਲੇ ਤੁਹਾਡੇ ਰੁਪਈਏ ਹੈ ਨਹੀਂ ਯਾਰ।
ਉਹ ਪੈਂਦੇ ਭਰੋਸਾ ਨਹੀਂ
ਉਹ ਐ ਯਾਰ
ਉਹ
ਤੈਨੂੰ ਯਾਰ?
ਬੇ ਬੇਇੱਜ਼ਤੀ ਨਾ ਕਰ ਯਾਰ ਸਾਡੀ ਹੁਣ,
ਕੁਛ ਨਾ ਕੁਛ ਜਮ੍ਹਾਂ ਤਾਂ ਕਰਾਓ।
ਆਏ ਨਾ ਕਰ ਹੋਰ ਤੈਨੂੰ ਦੇ ਦਾਂਗੇ ਬਸ ਆਪਾਂ ਸਾਰੀਆਂ ਕਿਸ਼ਤਾਂ।
ਬੇਇੱਜ਼ਤੀ ਨਾ ਕਰ ਹੁਣ ਸਾਡੀ ਨਾ ਵੀ। ਰੁਪਈਏ ਲਾ ਲਾ ਮੱਥੇ ਨਾਲ ਹੁਣ।
ਹਾਂ ਮੱਥੇ ਨਾਲ ਲਾ ਲਾ ਬਸ।
ਪੰਜ ਸੌ ਲੈ ਜਾਓ, ਠੀਕ ਹੈ।
ਠੀਕ ਆ ਠੀਕ ਆ ਠੀਕ ਆ।
ਫਿਰ ਉਹ
ਟਰੈਕਟਰ ਫਿੱਟ ਆ ਬਈ,
ਐ ਫਿੱਟ ਹੀ ਆ ਹੁਣ।
ਟਰੈਕਟਰ ਦਾ ਫਿੱਟ ਹੈ।
ਕੋਈ ਕਮੀ ਤਾਂ ਨਹੀਂ? ਦੇਖ ਲਓ,
ਨਾ ਨਾ, ਲੱਖ ਰੁਪਈਆ ਨਾਲ ਵੀ ਦੇ ਦੂ।
ਦੇ ਦੂ ਆ ਭਿੰਦੇ ਕੋਲੇ ਵਾਧੂ ਰੁਪਈਏ ਆ, ਆਪਾਂ ਕਰਦਾ ਵਿੱਚ ਹੀ ਭਰਦਾ ਕਰਾਂਗੇ।
ਔਰ
ਦੇਣੀ ਪਊ ਤੁਹਾਨੂੰ ਹੁਣ ਜਦੋਂ ਆ ਗਏ ਯਾਰ।
ਬਸ ਠੀਕ ਆ, ਵਧੀਆ ਬੰਦਾ।
ਠੀਕ ਹੈ, ਬੰਦਾ ਵਧੀਆ ਨਾ।
ਚੱਲ
ਚਲਾ ਕੇ ਨਾ ਦੇਖ ਲਵਾਂ।
ਦੇਖ ਲੈ ਬਈ,
ਦੇਖ ਲੈ, ਚੈੱਕ ਕਰ ਲੈ ਨੱਬਿਆ।
ਇੱਥੇ ਕਿਹੜੇ ਦਿੱਤੇ ਆ ਪਹਿਲਾਂ ਮੈਂ ਤੂੰ ਦੇ ਲਾ।
ਅੱਛਾ, ਬਾਣ ਵਾਹਿਆ ਹੋਊ।
ਹਾਂ, ਕਿਹੜੇ ਦਿੱਤੇ ਆ ਲਿਆ ਕੇ
ਹੋਰ ਵੇਖ ਲੈ ਵੇਖ ਲੈ ਚਲਾ ਕੇ।
ਆਹ ਫੋਟੋ।
ਹੋਰ ਕੋਈ
ਚਲੋ।
ਡੈਕ ਟੁੱਕ ਜਾ ਵੀ ਦੇਖ ਲਈ ਚਲਾ ਕੇ।
ਵੇਖ ਲੈ ਚਲਾ ਕੇ ਨੱਬਿਆ।
ਉਹ ਵਾਹਿਗੁਰੂ ਸੱਚੇ ਪਾਤਸ਼ਾਹ, ਤੂੰ ਹੀ ਆ। ਆਸਾ ਚਲਾਉਂਦੇ ਰਹੇ ਆ, ਇਹ ਕਿਹੜਾ ਭੈਣ ਦਾ ਯਾਰ ਚਲਾਉਣਾ ਆਊ।
ਉਹ ਐਂ ਕਦੋਂ ਬੋਲਦੇ ਸਾਈ ਤੋਂ ਬਾਅਦ ਮਾਰ ਕੇ ਚੈੱਕ ਕਰ ਲੈ, ਜਦੋਂ ਸਾਈ ਖੜਦੀ ਵੀ ਸੌਦਾ ਤਾਂ ਹੋ ਗਿਆ।
ਠੀਕ ਆ, ਇੰਨਾ
ਸਟਾਰਟ ਹੀ ਨਹੀਂ ਹੁੰਦਾ ਇਹ ਤਾਂ।
ਐ ਨਹੀਂ ਬੋਲਣਾ।
ਕੁ ਤਾਂ ਹੋ ਜਾਂਦਾ ਕੰਮ।
ਹੋ ਗਿਆ ਓਏ।
ਕਿਉਂ ਫਿੱਟਾ ਜਮਾ?
ਹਾਂ, ਆਪਾਂ ਕਿਹੜਾ ਯਾਰ ਦੋ ਕਿੱਲੇ ਵਾਹੁਣੇ ਇਹਦੇ ਨਾਲ, ਆਪਾਂ ਤਾਂ ਸੋਝ ਹੀ ਵਾਸਤੇ ਲੈਤਾ ਹੈ।
ਚੱਲ ਠੀਕ ਆ ਫਿਰ।
ਇੰਨੇ ਨਾਲ ਮੁੰਡੇ ਨੂੰ ਸਾਹ ਕੁਝ।
ਹਾਂ
ਓਏ ਹਾਏ, ਇੱਕ ਤਾਂ ਭਾਰੇ ਵਾਲੇ ਹੋ ਰਿਹਾ ਯਾਰ।
ਹੋਰ
ਹੋ, ਹੋ।
ਠੀਕ ਆ ਬਈ ਫਿਰ।
ਚੰਗਾ,
ਠੀਕ ਆ, ਚੱਲ ਕੋਈ ਨਾ ਬਸ ਚੰਗਾ।
ਚੰਗਾ ਬਈ।
ਤੇ ਲੱਖ ਰੁਪਈਆ ਤਾਂ ਹੁਣੀ ਦੇ ਦੂ ਆਪਾਂ ਨੂੰ, ਤੇਲ ਤੂਲ ਪਵਾ ਲਾਂਗੇ।
ਉਹ ਲੈ ਜਾਈਂ ਤੜਕੇ, ਤੜਕੇ ਲੈ ਜਾਈਂ, ਕੋਈ ਗੱਲ।
ਬਾਹ ਜਾ ਇੱਥੇ। ਭਰਾ ਡੇਮ ਦਾ ਲੈ ਗਿਆ ਕੰਜਰ ਦਾ, ਉਹ ਵੀ ਪੱਡ ਹੈ, ਤੂੰ ਵੀ। ਹੁਣ ਤੈਨੂੰ ਮੈਂ ਕੀ ਕਹਾਂ, ਉਹ ਮੈਂ ਤਾਂ ਤੇਰਾ ਫਾਇਦਾ ਕਰਦਾ ਸੀ।
ਬੁੜੇ ਹੋ ਗਏ।
ਹੈਂ?
ਮੈਂ ਤਾਂ ਨਾਲ ਲੈ ਗਿਆ ਘਰਾਟੇ ਨੂੰ, ਸਾਨੂੰ ਤਾਂ ਇੱਕ ਜੱਟ ਅੜ ਗਿਆ।
ਹਾਂ। ਅੱਛਾ।
ਲੱਖ ਰੁਪਈਆ ਲੈ ਲਿਆ ਤੋਂ ਨਾਲ।
ਹੂੰ।
ਦੂਜੀਆਂ ਕਰਾ ਲਈਆਂ ਕਿਸ਼ਤਾਂ, ਮੈਂ ਤੈਨੂੰ ਪਤਾ ਕਿਹੜਾ ਭਰਨ ਵਾਲਾ।
ਓਏ ਕੱਲ ਨੂੰ ਤੰਗ ਹੋਏਗਾ।
ਉਹ ਉਹ ਕਿਹੜਾ ਯਾਰ ਬੈਂਕ ਹੈਗੀ ਸਰਕਾਰੀ, ਜੱਟ ਹੈਗਾ, ਆਪੇ ਹਟ ਜੂਗਾ ਆਉਣਾ ਜਦੋਂ ਤੈਨੂੰ ਪਤਾ ਹੀ ਹੈ ਫਿਰ।
ਚੱਲ ਦੇਖ ਲੈ, ਤੇਰੀ ਮਰਜ਼ੀ ਆ, ਇੱਥੇ ਹੀ ਆ ਤੂੰ, ਇੱਥੇ ਹੀ ਮੈਂ ਆ, ਮੈਂ ਕਿਹੜਾ ਕਿਸੇ ਪਾਸੇ ਜਾਣਾ। ਸਾਨੂੰ ਤਾਂ ਫਾਇਦਾ ਹੀ ਆ, ਕਦੇ ਭੈਣ ਨਾ ਔਰਾ ਬਾਹ ਹੀ ਦੇਂਗਾ।
ਉਹ ਔਰਾ ਤਾਂ ਐਂ ਆ ਯਾਰ, ਉਹ ਅਸੀਂ ਨਾ ਟਰੈਕਟਰ ਲੈਣ ਵੇਲੇ ਕਿਸੇ ਬਾਬੇ ਕੋਲੇ ਗਏ ਸੀ।
ਹੂੰ। ਹੂੰ। ਅੱਛਾ।
ਉਹ ਕਹਿੰਦਾ ਵੀ ਆਪਦੇ ਬਾਣ ਚੋਂ ਪਨਾ ਨਹੀਂ ਲਿਜਾਣਾ, ਕਹਿੰਦਾ ਕਹਿੰਦਾ ਕਿਸੇ ਦੇ ਬਾਣ ਵਿੱਚ ਦੀ ਲੰਘਾਉਣਾ ਵੀ ਨਹੀਂ।
ਅੱਛਾ,
ਹਾਂ।
ਵੀ ਫਿਰ ਉਹ ਟਰੈਕਟਰ ਤੁਹਾਨੂੰ ਵਫਾ ਕਰੂਗਾ ਹੈਂ।
ਹਾਂ, ਕਹਿੰਦਾ ਇੱਕ ਸਾਲ ਕਹਿੰਦਾ ਆਪਦੇ ਬਾਣ 'ਚ ਹੀ ਰੱਖਣਾ ਹੈ, ਆਪਦੀ ਘਰੇ ਖੜਾਉਣਾ ਹੈ, ਤੇ ਪਰ ਪੰਗਾ ਹੋਏ ਰਹੋ ਜੂ ਯਾਰ।
ਚੱਲ ਦੇਖ ਲੈ, ਤੇਰੀ ਮਰਜ਼ੀ ਐ ਭਰਾਵਾ, ਅਸੀਂ ਤਾਂ ਟਾਈਮ ਪਾਸ ਵਾਲੇ ਬੰਦੇ ਆ। ਹੂੰ ਹੂੰ
ਹੁਣ ਬਾਬੇ ਨੇ ਤਾਂ ਕਹਿਤਾ ਯਾਰ, ਤੇ ਹੁਣ ਪੰਗਾ ਹੋਰ ਹੋ ਗਿਆ।
ਹੂੰ।
ਹੁਣ ਮੇਰੇ ਕੋਲੇ ਤਾਂ ਸੰਦ ਵੀ ਨੀ, ਕਿੱਥੋਂ ਪਾਇਆ ਕਰੂ।
ਉਹ ਸੰਦ ਤਾਂ ਚੱਲ ਅਸੀਂ ਦੇ ਦਾਂਗੇ, ਸੰਦਾਂ ਐ ਫਿਰ ਵੀ ਲਿਆ ਜਾ ਤੇਰੇ ਨਾਲ।
ਉਹ ਫਿਰ ਤੁਹਾਡੇ ਲਿਆਉਣਾ ਨਹੀਂ ਜਾਂ ਤਾਂ ਐਂ ਕਰਿਆ ਕਰੋ, ਸਾਡੇ ਖੇਤ ਕੱਢਿਆ ਆਇਆ ਕਰੋ ਚੰਗਾ।
ਹਾਂ, ਕੋਈ ਨਾ ਫਿਰ ਲਿਆ ਜਾ, ਅਸੀਂ ਤਾਂ ਸੋਚਾਂਗੇ, ਤੂੰ ਤਾਂ ਚੱਲ ਸਾਡੀ ਨਹੀਂ ਮੰਨੀ।
ਉਹ ਮੈਂ ਯਾਰ ਲਿਹਾਜ਼ ਤੇਰਾ ਤਾਂ ਪਾਉਂਦਾ ਨਹੀਂ।
ਹੂੰ।
ਹੁਣ ਫਿਰ ਜਦੋਂ ਬਾਬੇ ਨੇ ਕਹਿਤਾ ਯਾਰ।
ਚੱਲ ਦੇਖ ਲਾ, ਮਰਜ਼ੀ ਹੈ ਤੇਰੀ, ਕੁਛ ਨਹੀਂ ਕਹਿੰਦੇ ਅਸੀਂ ਤਾਂ ਭਰਾਵਾ। ਵਧੀਆ, ਵਧਾਈਆਂ ਹੋਣ ਤੈਨੂੰ।
ਤੇ ਬੜਾ ਘੈਂਟ ਆ ਭਰਾਵਾ ਟਰੈਕਟਰ ਤੇ ਪੂਰਾ ਘੈਂਟ ਚੱਲਦਾ ਹੈ।
ਹੂੰ। ਕੱਲ ਨੂੰ ਚੱਲ ਤੇਰੇ ਵਾਹਣ 'ਚ ਹੀ ਦੇਖ ਕੇ ਜਾਵਾਂਗੇ, ਚੱਲਦਾ ਕਿਹੜਾ ਲੈ ਕੇ ਆਇਆ ਤੂੰ। ਮੈਂ ਤਾਂ ਭੈਣ ਦਾ ਕਦੇ ਕਹਿ ਸੁਣਿਆ ਨਾ ਸੁਣਿਆ ਵੱਡਾ ਟਰੈਕਟਰ ਵੱਡਾ।
ਤੇ ਵਧੀਆ ਡੈਕ ਲੱਗਿਆ ਹੋਇਆ, ਮਗਰ ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਹੋਈ ਹੈ।
ਉਹ ਡੈਕ ਵਾਲਾ ਹੀ ਮਰਵਾਉਂਦਾ ਹੁੰਦਾ ਭੈਣ ਦਨਿਆ।
ਕੁਛ ਨਹੀਂ ਹੁੰਦਾ, ਡੈਕ ਕਰਕੇ ਜਵਾਕ ਜਾਣੀ ਲੜੂ।
ਚੱਲ ਭੈਣ ਦਾ ਪਾਡਾ ਉਹਦਾ ਮਰੂਗਾ। ਉਹ ਇੱਕ ਗੱਲ ਯਾਦ ਰੱਖੀ ਬੰਤ ਮੇਰੀ, ਕਿਸੇ ਦਿਨ ਉਹ ਬੰਦਾ ਸਪਰੇਅ ਪੀਊਗਾ।
ਅੱਛਾ। ਹਾਂ, ਇਹ ਤਾਂ ਸਪਰੇਅ ਪੀਊਗਾ, ਹੋਰ ਕਰੂ ਕੀ? ਦੋ ਤਾਂ ਕਿੱਲੇ ਆ ਉਹਦੇ ਕੋਲੇ, ਟਰੈਕਟਰ ਐਡਾ ਲਿਆਇਆ।
ਹੂੰ। ਐਵੇਂ ਭੈਣ ਦਾ ਨਾ ਵੱਡਿਆਂ ਦੀ ਰੀਸ ਕਰਦਾ।
ਹੋਰ
ਇਸੇ ਦਾ ਜੀ ਭੈਣ ਨੂੰ ਛੇ ਮਹੀਨੇ ਹੋ ਗਏ ਜੋੜੇ ਦੇ ਤਲੇ ਨਹੀਂ ਲਵਾਏ। ਲੈ
ਆਪਾਂ ਨੂੰ ਤਾਂ ਆਏ ਸੀ ਕੱਲ ਵੀ ਉਹੀ ਕਹਿੰਦਾ ਕਿਤੇ ਹਨਾ।
ਮੈਨੂੰ ਤਾਂ ਐਂ ਸੀ ਭਕਾਈ ਮਾਰਦਾ, ਆਹ ਦੇਖ ਲੈ ਲੈ।
ਹੂੰ, ਹੋਰ ਟਾਈਮ ਪਾਸ ਕਰਦੇ ਆ।
ਤੇ ਭੈਣ ਦਾ ਟਾਈਮ ਪਾਸ ਕਰਦੇ ਆ, ਜੋੜਿਆਂ ਦੇ ਤਲੇ ਨਹੀਂ ਲਵਾਏ। ਕਹਿੰਦਾ ਸੱਠ ਰੁਪਏ ਲਊ।
ਹੂੰ। ਅੱਛਾ।
ਮੈਂ ਕਿਹਾ ਭੈਣ ਦਾ ਸੱਠ ਦੇ ਤਾਂ ਜੋੜੇ ਰਹਿ ਗਏ ਹੈਂ।
ਹਾਂ।
ਐਵੇਂ ਭੈਣ ਦਾ ਮਰਨਾ ਉਹਨੇ ਤਾਂ, ਹੁਣ ਕੀ ਕਰੀਏ। ਉਦੋਂ ਬਾਅਦ ਪੁੱਛ ਵਾਲਿਆਂ ਦੀ ਚ ਜਾ ਵੜੇ।
ਅੱਛਾ।
ਉਹਦੇ ਵਾਲੀ ਕਹਿੰਦੀ ਕਿਸੇ ਨੂੰ ਸੰਦ ਨਹੀਂ ਦੇਣਾ, ਹਲੇ ਲੈ ਕੇ ਘਰੇ ਵੜੇ ਨਹੀਂ, ਪੁੱਛ ਵਾਲਿਆਂ ਦੀ ਚ ਵੜ ਗਏ ਜਾ ਕੇ।
ਹਾਂ।
ਉਹ ਮੈਂ ਕਿਹਾ ਪੁੱਛ ਵਾਲਿਆਂ ਦੇ ਘਰੇ ਘਰ ਨਹੀਂ ਵਸੇ।
ਅੱਛਾ। ਨਾ ਨਾ, ਉਹਦਾ ਘਰ ਪੱਟ ਦਿੰਦੇ ਆ।
ਪੁੱਛ ਵਾਲੇ ਆ ਕੇ ਉਹਨੇ ਕਿਹਾ ਕਿਸੇ ਦੀ ਵੱਟ ਤੇ ਨਹੀਂ ਚੜਾਉਣਾ, ਐ ਨਹੀਂ ਕਰਨਾ ਕਿ ਲੜੇ ਦੋ ਨੇ ਕਿ ਨਹੀਂ।
ਹਾਂ।
ਐਵੇਂ ਭੈਣ ਨਾਲ ਕਿਰਾਏ ਕਰੂਏ ਦਾ ਕੰਮ ਕਰ ਲੈਂਦਾ, ਫੇਰ ਵੀ ਬਚ ਰਹਿੰਦਾ।
ਹੋਰ
ਹੁਣ ਉਹ ਪੁੱਛ ਵਾਲਿਆਂ ਦੇ ਚ ਵੜ ਗਏ।
ਆਪਦੇ ਦੋ ਕਿੱਲੇ ਵਾਹ ਕੇ ਫੇਰ ਉਹਨੂੰ ਕੀ ਕਰਿਆ?
ਹਾਂ।
ਇਹ ਇਹਦੇ ਕੋਲੇ ਜਿਹੜਾ ਇਹਦੇ ਮਾਮੇ ਦਾ ਮੁੰਡਾ ਇੱਕ ਪਾਡਾ ਜਾ। ਚੱਲ ਤੂੰ ਤੁਰਨ ਵਾਲੇ ਯਾਰ, ਹੱਥ ਨੂੰ ਹੋ ਗਿਆ, ਆਪਾਂ ਨਾ ਚੱਲ ਗਏ ਘਰੇ, ਧਾਰ ਧੂਰ ਕੱਢਣੀ ਆ, ਮੇਰੇ ਹੱਥ ਪਰਿਆ ਪਸ਼ੂ ਜਾ।
ਅੱਛਾ। ਅੱਛਾ।
ਇਹਦੇ ਮਾਮੇ ਦਾ ਮੁੰਡਾ ਇੱਕ ਪਾਡਾ ਜਾ, ਉਹ ਭੈਣ ਨਹੀਂ ਉਹਦੀ ਤਾਂ ਉਹਨੇ ਲਾਈਆਂ ਨੇ ਉਂਗਲਾਂ ਕੇ ਲਿਆ ਤੂੰ ਵੱਡਾ ਟਰੈਕਟਰ ਕਰਦਾ ਹੁੰਦਾ ਗੱਲਾਂ ਮੇਰੇ ਲਵੇ।
ਹਾਂ ਹਾਂ। ਅੱਛਾ। ਹਾਂ।
ਉਹ ਆਪ ਹੁਣ ਆਪਦੀ ਤਾਂ ਰਹੀ ਨਹੀਂ
ਓਏ ਉਹੀ ਤੋੜਨਗੇ ਹੁਣ, ਦੇਖ ਲਈ ਤੂੰ। ਆਪਦੇ ਤਾਂ ਇਹਦੇ ਕੋਲੇ ਦੋ ਕਿੱਲੇ ਐ, ਆਪਦੇ ਵਾਹ ਕੇ ਉਹੀ ਤੋੜਨਗੇ ਹੁਣ।
ਰਿਸ਼ਤੇਦਾਰੀ ਆਪਦੇ ਦਾ ਆਪਦੇ ਤਾਂ ਜਾਇਆ ਮੰਗਰੂ ਕਰੂ ਪਹਿਲਾਂ ਭੈਣ ਦਾ ਕਹਿੰਦੇ ਵੱਡਾ ਹੈਗਾ, ਪਹਿਲਾਂ ਘਰੇ ਆ ਜਾ ਕਰੂ।
ਉਹ ਉਹ ਤਾਂ ਘੰਟੇ ਚ ਵਾਹ ਕੇ ਸਾਰਾ ਬਾਣ ਘੰਟੇ ਚ ਵਾਹਿਆ ਕਰੂ, ਦੋ ਕਿੱਲਿਆਂ ਤੇ ਕੀ ਲੱਗਦਾ ਯਾਰ ਐਡੇ ਟਰੈਕਟਰ ਨੂੰ।
ਬਾਣੀਏ ਨੇ ਵੀ ਨੀ ਦੇਣਾ ਕੁਛ ਟਰੈਲ ਭੈਣ ਦਾ, ਹੁਣ ਏਦੂ ਬਾਅਦ ਬਸ ਮੈਂ ਮਰਨਾ ਉਹਨੇ ਭੈਣ ਨੇ, ਉਹਨੇ ਉਂਗਲ ਲਾਈ ਆ ਭੈਣ ਨੇ ਨੇ ਹੂੰ ਉਹ ਹੁਣ
ਰਿਸ਼ਤੇਦਾਰਾਂ ਦੀ ਚੱਕ 'ਚ ਹੀ ਆ ਕੇ ਮਰਦਾ ਹੁੰਦਾ ਬੰਦਾ।
ਹੋਰ ਭੈਣ ਨਾ ਉਹ ਆਪਦੀ ਤਾਂ ਉਹ ਤੋਂ ਰਹੀ ਨਹੀਂ, ਹੁਣ ਹੋਰ ਰੱਖੀ ਬੈਠਾ ਰੋਟੀਆਂ ਜੀਆਂ ਪਕਾਉਣ ਖਾਤਰ, ਹੋਰ ਲਿਆਇਆ ਪਤਾ ਨਹੀਂ ਕਿੱਧਰੋਂ ਲਿਆਇਆ ਭੈਣ ਦਾ ਨਾ।
ਅੱਛਾ। ਅੱਛਾ।
ਹਾਂ, ਉਹ ਲਿਆਇਆ ਭੈਣ ਦਾ ਨਾ।
ਹੂੰ।
ਹੂੰ ਭੈਣ ਦਾ ਕਹਿੰਦਾ ਉੱਥੇ ਭੈਣ ਨਹੀਂ ਹੈਗੀ ਸੋਹਣੀ ਆ ਬੰਸ।
ਭਈਆ ਰਾਣੀ ਜੀ। ਅੱਛਾ।
ਹੋਰ ਭੈਣ ਦਾ ਤਗੜਾ ਹੈ ਜਰਾ ਆਪਣੇ ਭੈਣ ਦਾ ਊਂ ਆਏ ਆ ਧੱਕੀ ਨੇ ਆਪਣੇ ਕੋਲੇ ਨਜ਼ਾਰੇ ਲੈਂਦਾ ਹੈ।
ਹੋਰ ਨਜ਼ਾਰੇ ਉਹ ਲੈਂਦਾ ਹਨਾ, ਨਾਲੇ ਬਾਣ ਆਪਣੇ ਨਾਲ ਵੱਧਾ ਹੈ।
ਹੋਰ ਭੈਣ ਦਾ ਨਜ਼ਾਰੇ ਲੈਂਦਾ, ਦਿਲ ਵਾਲਾ ਵੱਡਾ ਭੈਣ ਦੇ ਯਾਰ ਤੇਰਾ।
ਦਿਲ ਦਿਲ ਦੀ ਗੱਲ ਹੈ ਅਸਲ।
ਹਾਂ, ਦਿਲ ਦੀ ਗੱਲ ਹੈ ਹਨਾ, ਆਪਣਾ ਦਿਲ ਨਹੀਂ ਹੈਗਾ, ਆਪਣਾ ਦਿਲ ਚਿੜੀ ਦੇ ਬੱਚੇ ਵਰਗਾ ਹੈ।
ਹੋਰ। ਹੂੰ। ਹੋਰ ਡਰ ਜਾਂਦੇ ਆਪਾਂ ਪਹਿਲਾਂ, ਆਪਾਂ ਤਾਂ ਕਿੱਦੇ ਦੇ ਉਹ ਟੁੱਟੇ ਜਿਹੇ ਆਸ਼ੇ ਨਾਲ ਹੀ ਉਹ ਡੰਗ ਲਾਹੀ ਜਾਂਦੇ ਆ।
ਹੋਰ ਆ ਹੂੰ। ਯਾਰ ਦੇਖਾਂਗੇ ਕੱਲ ਨੂੰ, ਕਹਿੰਦਾ ਖੇਤ ਆਉਂਗਾ, ਕਹਿੰਦਾ ਬਾਹੂਗਾ ਸੁੱਕਾ ਪੱਟੂ, ਕਹਿੰਦਾ ਸੁੱਕਾ ਜੋ।
ਅੱਛਾ।